ਅੱਜ ਦੇ ਇਸ ਧਰਨੇ ਦੇ ਵਿੱਚ ਆਏ ਸਾਰੇ ਹੀ ਕਿਸਾਨ ਜਥੇਬੰਦੀਆਂ ਦੇ ਲੀਡਰ ਅਤੇ ਕਿਸਾਨ ਭਰਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜਿਹੜੀ ਫਤਿਹ ਦੀ ਬਹੁਤ ਘੱਟ ਆਈ ਆ। ਆਪਣਾ ਇਤਿਹਾਸ ਜਿਹੜਾ ਆ, ਉਹ ਬਹੁਤ ਹੀ ਵੱਡਾ ਆ। ਜੇਕਰ ਆਪਾਂ ਇਤਿਹਾਸ ਦੇ ਉੱਤੇ ਨਜ਼ਰ ਮਾਰੀਏ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਸ ਟਾਈਮ ਇੱਕ ਪਾਸੇ 40 ਸਿੰਘ ਉਹ ਸੀਗੇ ਜਿਹੜੇ ਬਦਾਵਾ ਲਿਖ ਕੇ ਉਹਨਾਂ ਨੂੰ ਛੱਡ ਕੇ ਚਲੇ ਗਏ ਸੀ। ਦੂਸਰੇ ਪਾਸੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡ ਕੇ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਆ, ਤਾਂ ਗਿਣਤੀ ਉਦੋਂ ਵੀ ਉਹਨਾਂ ਨਾਲ 40 ਸਿੰਘਾਂ ਦੀ ਸੀ। ਜਦੋਂ ਬਾਹਰ 10 ਲੱਖ ਦਾ ਘੇਰਾ ਪਿਆ, ਤਾਂ ਜਦੋਂ ਸਿੰਘਾਂ ਨੇ ਅੰਦਰੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਅਤੇ ਫਤਿਹ ਦਾ ਜਵਾਬ ਦਿੱਤਾ, ਤਾਂ ਇੱਕ ਵਾਰ ਜਿਹੜੀ ਬਾਹਰ ਬੈਠੀ ਫੌਜ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਤੁਸੀਂ ਤਾਂ ਕਹਿੰਦੇ ਸੀਗੇ ਵੀ ਇਹ 40 ਜਿਹੜੇ ਸਿੰਘ ਆ, ਪਰ ਅੰਦਰ ਤਾਂ ਜਿਹੜੀ ਗਿਣਤੀ ਆ, ਇਹ ਉਹ 2 ਲੱਖਾਂ ਦੀ ਆ। ਸੋ ਇਸ ਕਰਕੇ ਦੁਬਾਰਾ ਫਿਰ ਉੱਚੀ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਜਿਵੇਂ ਪਹਿਲਾਂ ਪ੍ਰਧਾਨ ਜੀ ਨੇ ਵੀ ਕਿਹਾ ਵੀ ਅੱਜ ਇੱਕ ਰੋਸ ਆ, ਉਹ ਰੋਸ ਸਾਨੂੰ ਵੀ ਹੈਗਾ, ਕਿਉਂਕਿ ਮੇਰੀ ਰਾਤ ਤਕਰੀਬਨ 11 ਵਜੇ CID ਵਾਲਿਆਂ ਨਾਲ ਗੱਲ ਹੋਈ। ਕਹਿੰਦੇ ਜੀ ਕੱਲ੍ਹ ਨੂੰ ਤੁਸੀਂ ਬੁਰਜ ਕੀ ਪ੍ਰੋਗਰਾਮ ਰੱਖਿਆ ਹੋਇਆ? ਉਹਨਾਂ ਨੂੰ ਦੱਸਿਆ ਕਿ ਅੱਜ ਪਿੰਡ ਵਾਲਿਆਂ ਨੇ ਉੱਦਾਂ ਹੀ ਇੱਕ ਆਪਣਾ ਪ੍ਰੋਗਰਾਮ ਕਰਨਾ ਆ ਤੇ ਜਿੱਥੇ ਬਹੁਤ ਵੱਡੀ ਗਿਣਤੀ 'ਚ ਸਾਰਿਆਂ ਨੇ ਇਕੱਠ ਕਰਨਾ। ਕਹਿੰਦੇ ਕਿੰਨੀ ਕੁ ਗਿਣਤੀ ਹੋ ਜਾਣਗੇ 100 ਕੁ? ਮੈਂ ਕਿਹਾ ਜੀ ਪਿਛਲੀ ਵਾਰੀ 250-300 ਬੰਦਾ ਹੋ ਗਿਆ ਸੀ, ਇਸ ਵਾਰ ਘੱਟੋ ਘੱਟ ਨਹੀਂ 500-600 ਬੰਦਾ ਹੋਊਗਾ, ਜੋ ਰਾਤ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ। ਪਰ ਜਦੋਂ ਸਵੇਰੇ ਆ ਕੇ ਇੱਥੇ ਦੇਖਿਆ ਤਾਂ ਜਿਹੜੀ ਗਿਣਤੀ ਆ, ਉਹ ਜੋ ਉਹਨਾਂ ਨੇ ਕਹੀ ਸੀ ਉਹੀ ਹੋ ਗਈ ਵੀ ਆਪਾਂ ਇਕੱਠ ਨਹੀਂ ਕਰ ਸਕੇ। ਜੋ ਮੈਂ ਸ਼ੁਰੂ 'ਚ ਗੱਲ ਕਹੀ ਆ ਕਿ ਇੱਕ ਪਾਸੇ ਉਹ 40 ਸਿੰਘ ਜੋ ਗੁਰੂ ਸਾਹਿਬ ਨੂੰ ਬਦਾਵਾ ਲਿਖ ਕੇ ਦੇ ਗਏ ਸੀ ਕਿ ਜਦੋਂ ਮੁਗਲ ਸਰਕਾਰ ਨੇ ਉੱਥੇ ਦਾ ਪਾਣੀ, ਉੱਥੇ ਦਾ ਖਾਣਾ ਬੰਦ ਕਰਤਾ ਸੀ, ਤਾਂ ਭੁੱਖ ਦੇ ਮਾਰੇ ਉਹ 40 ਸਿੰਘ ਜਿਹੜੇ ਸੀਗੇ, ਉਹ ਬਦਾਵਾ ਲਿਖ ਕੇ ਚਲੇ ਗਏ ਕਿ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਸੋ ਇਹ ਜਿਹੜਾ ਆ ਫੈਸਲਾ ਹੁਣ ਆਪਾਂ ਕਰਨਾ ਕਿ ਆਪਾਂ ਉਹ 40 ਸਿੰਘਾਂ ਚੋਂ ਬਣਨਾ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੀਆਂ ਸ਼ਹਾਦਤਾਂ ਪਾ ਗਏ ਕਿ ਉਹਨਾਂ 40 ਸਿੰਘਾਂ ਤੋਂ ਜੋ ਗੁਰੂ ਸਾਹਿਬ ਤੋਂ ਮੁੱਖ ਮੋੜ ਕੇ ਚਲੇ ਗਏ ਸੀ। ਇਸ ਕਰਕੇ ਜਿੱਦਾਂ ਪਹਿਲਾਂ ਪ੍ਰਧਾਨ ਜੀ ਨੇ ਕਿਹਾ ਕਿ ਆਪਾਂ ਨੂੰ ਜਦ ਤੱਕ ਆਪਾਂ ਜਥੇਬੰਦੀ ਦੇ ਤੌਰ ਤੇ ਸਾਰੇ ਇਕੱਠੇ ਨਹੀਂ ਹੁੰਦੇ ਹੈਗੇ, ਤਦ ਤੱਕ ਆਪਾਂ ਜਿਹੜੀ ਕੋਈ ਵੀ ਲੜਾਈ ਆ ਉਹ ਨਹੀਂ ਲੜ ਸਕਦੇ। ਆਪਾਂ ਨੇ ਇਹ ਨਹੀਂ ਕਹਿੰਦੇ ਵੀ ਜਥੇਬੰਦੀ ਕਿਸਾਨ ਯੂਨੀਅਨ ਕਾਦੀਆਂ ਨਾਲ ਜਾਂ ਕਿਰਤੀ ਕਿਸਾਨ ਯੂਨੀਅਨ ਜਾਂ ਜਮਹੂਰੀ ਕਿਸਾਨ ਸਭਾ ਜਾਂ ਦਿਹਾਤੀ ਮਜ਼ਦੂਰ ਸਭਾ, ਇਹਨਾਂ ਨਾਲ ਜੁੜੋ। ਜਦੋਂ ਆਪਾਂ ਕੋਈ ਵੀ ਇਕੱਠ ਕਰਨਾ ਹੋਵੇ ਜਾਂ ਲੜਾਈ ਲੜਨੀ ਹੋਵੇ, ਉਸ ਟਾਈਮ ਆਪਣੇ ਆਗੂ ਦਾ ਜਿਹੜਾ ਆ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਜਿੱਦਾਂ ਤੁਸੀਂ ਪਹਿਲਾਂ ਪ੍ਰਧਾਨ ਜੀ ਨੇ ਦੱਸਿਆ ਵੀ 2013 ਦੇ ਵਿੱਚ ਵੀ ਜਥੇਬੰਦੀਆਂ ਨੇ ਲੜਾਈ ਲੜੀ, ਤਾਂ ਉਦੋਂ ਵੀ ਜਿਹੜੀ ਸੀ ਇੱਥੇ ਬੋਲੀ ਉਹ ਨਹੀਂ ਹੋਣ ਦਿੱਤੀ ਤੇ ਹੁਣ ਵੀ ਨਹੀਂ ਹੋਣ ਦੇਵਾਂਗੇ। ਇਹ ਸੰਯੁਕਤ ਕਿਸਾਨ ਮੋਰਚੇ ਦੀ ਪਹਿਲੀ ਮੰਗ ਆ ਕਿ ਜਿਹੜੇ ਆਬਾਦਕਾਰ ਆ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਦਿੱਤੇ ਜਾਣਗੇ। ਸੋ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਅਸੀਂ ਪਿੱਛੇ ਨਹੀਂ ਹਟਦੇ, ਪਰ ਤੁਸੀਂ ਪਿੱਛੇ ਨਾ ਹਟਿਓ। ਕਿਉਂ ਕਈ ਵਾਰ ਇਦਾਂ ਹੁੰਦਾ ਵੀ ਜਿਹੜੀ ਜਥੇਬੰਦੀ ਉਹ ਇਕੱਲੀ ਰਹਿ ਜਾਂਦੀ, ਮਗਰ ਸਾਰੇ ਸਾਥ ਛੱਡ ਕੇ ਭੱਜ ਜਾਂਦੇ ਆ। ਮੈਂ ਸਰਪੰਚ ਸਾਹਿਬ ਨੂੰ ਇਹੀ ਕਹੂੰਗਾ ਕਿ ਤੁਸੀਂ ਡਟ ਕੇ ਖੜੋ। ਜੇ ਉਹ ਤੁਹਾਨੂੰ ਕਹਿਣਗੇ ਵੀ ਜਾਂ ਤੁਹਾਨੂੰ ਸਸਪੈਂਡ ਕਰ ਦਾਂਗੇ, ਤੁਸੀਂ ਕਹੋ ਕੋਈ ਚੱਕਰ ਨਹੀਂ, ਕਰ ਦਿਓ। ਕੱਲ ਨੂੰ ਜਦੋਂ ਉਹਨਾਂ ਨੇ ਵੋਟਾਂ ਦੁਬਾਰਾ ਪਾਉਣੀਆਂ, ਉਹਨਾਂ ਨੇ ਪਿੰਡ ਚੋਂ ਹੀ ਪਾਉਣੀਆਂ। ਤਾਂ ਮੇਰੀ ਇੱਕ ਗੱਲ ਮੰਨ ਕੇ ਦੇਖਿਓ, ਜਿਹੜੇ ਬੰਦਿਆਂ ਨੇ ਐਤਕੀ ਤੁਹਾਨੂੰ ਘੱਟ ਵੋਟਾਂ ਪਈਆਂ, ਕੱਲ ਨੂੰ ਉਹ ਵੀ ਪਾਉਣਗੇ। ਕਿਉਂ ਉਹਨਾਂ ਨੇ ਕਹਿਣਾ ਵੀ ਸਾਡੇ ਸਰਪੰਚ ਨੇ ਸਾਡੇ ਹੱਕ ਦੀ ਗੱਲ ਕੀਤੀ ਆ, ਸਾਡੀ ਗੱਲ ਕੀਤੀ ਆ। ਇਸ ਕਰਕੇ ਜਿਹੜੇ ਬੰਦੇ ਪਹਿਲਾਂ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ, ਉਹ ਵੀ ਪਾਉਣਗੇ। ਸੋ ਇਸ ਕਰਕੇ ਸਾਰੇ ਇਕੱਠੇ ਰਹੋ। ਇੰਨੀ ਹੀ।